ਸਭ ਤੋਂ ਪਹਿਲਾਂ ਬਹਾਦਰ ਘੋੜੇ ਦੀ ਖੁਰਾਕ ਖਵਾਈਏ, ਫੇਰ ਕੰਮ ਸਟਾਰਟ ਕਰਾਂਗੇ। ਅੱਜ ਤਾਂ ਯਾਰ ਖਾਲੀ ਖਾਲੀ ਪੰਪ ਪਏ ਨੇਗੇ, ਇੱਕ ਮਿੰਟ ਦੇ ਵਿੱਚ ਵਿੱਚ ਇਹਦਾ ਪੇਟ ਪੂਜਾ ਕਰਾ ਲੈਣੀ ਹੈਗੀ, ਫਿਰ ਨਿਕਲਦੇ ਆਂਗੇ। ਬਹਾਦਰ ਘੋੜੇ ਦਾ ਉੱਡਣ ਵਾਲਾ ਗੇਅਰ ਪਾ ਕੇ ਕਸਟਮਰ ਦੀ ਲੋਕੇਸ਼ਨ ਤੇ ਪਹੁੰਚ ਕੇ ਪਹਿਲੀ ਪਿਕਅਪ ਕਰੀਏ। ਸੈਕਟਰ ਉਣਾਸਠ ਤੋਂ ਪਿਕਅਪ ਆ, ਕਸਟਮਰ ਨੇ ਜਾਣਾਗਾ ਸੈਕਟਰ ਨੌਂ ਚੰਡੀਗੜ੍ਹ। ਬੁਲਟ ਟ੍ਰੇਨ ਤੋਂ ਵੀ ਤੇਜ਼ ਭਜਾ ਕੇ ਆਪਣਾ ਬਹਾਦਰ ਘੋੜਾ ਕਸਟਮਰ ਨੂੰ ਉਤਾਰਤਾ ਸੈਕਟਰ ਨੌਂ ਮਾਰਕੀਟ ਦੇ ਬੈਕ ਸਾਈਡ। ਬਾਬੇ, ਉਹ ਚੰਡੀਗੜ੍ਹ ਦੇ ਵਿੱਚ ਚਾਰੋਂ ਪਾਸੇ ਯਾਰ ਤੁਹਾਨੂੰ ਦਰਖਤ ਹੀ ਦਰਖਤ ਦੇਖਣ ਨੂੰ ਮਿਲਣਗੇ। ਇੱਥੇ ਗ੍ਰੀਨਰੀ ਬਹੁਤ ਆ ਯਾਰ, ਵਧੀਆ ਬਹੁਤ ਲੱਗਦਾ ਹੈਗਾ ਦੇਖਣ ਨੂੰ। ਲਾਂਡਰਾ ਰੋਡ ਤੇ ਐਕਸੀਡੈਂਟ ਹੋ ਗਿਆ ਟਰੱਕ ਤੇ ਉਹ ਵਰਨਾ ਗੱਡੀ ਵਾਲੇ ਦਾ। ਵਰਨਾ ਦਾ ਅੱਗੋਂ ਪਿੱਛੋਂ ਟੋਟਲੀ ਖਤਮ ਕਰਤੀ ਟਰੱਕ ਨੇ ਗੱਡੀ। ਯਾਰ ਲੋਕ ਨਾ ਕੇਅਰਫੁੱਲੀ ਨਹੀਂ ਚਲਾਉਂਦੇ ਹੈਗੇ, ਬਹੁਤ ਭਜਾਉਂਦੇ ਨੇ ਗੱਡੀ, ਭਜਾ ਕੇ ਕੱਢ ਰਹੇ ਸੀ, ਐਕਸੀਡੈਂਟ ਹੋ ਗਿਆ। ਬਹਾਦਰ ਘੋੜੇ ਦੀ ਸਾਢੇ ਸੱਤ ਸੌ ਦੀ ਸਪੀਡ ਦੇ ਨਾਲ ਕਿਰਨ ਥੀਏਟਰ ਦੇ ਕੋਲ ਕਸਟਮਰ ਨੂੰ ਕਰਤਾ ਡ੍ਰੌਪ। ਖਰੜ ਤੋਂ ਪਿਕਅਪ ਕਰਕੇ ਲੈ ਕੇ ਆਏ ਸੀਗੇ। ਲੋ ਜੀ ਬਾਬਿਓ, ਸੈਕਟਰ ਬਾਈ ਦੇ ਵਿੱਚ ਰਾਮਲੀਲਾ ਸਟਾਰਟ ਹੋਣ ਵਾਲੀ ਹੈਗੀ। ਜਿਹਨੇ ਜਿਹਨੇ ਦੇਖਣੀ ਹੈ ਕਮੈਂਟ ਕਰ ਦਿਓ, ਫਿਰ ਆਪਾਂ ਇਕੱਠੇ ਹੀ ਚੱਲਾਂਗੇ ਦੇਖਣ ਬਾਈ ਦੇ ਵਿੱਚ। ਪੀਜੀਆਈ ਤੋਂ ਪਿਕਅਪ ਕਰਕੇ ਕਸਟਮਰ ਨੇ ਜਾਣਾਗਾ ਝੁੰਗੀਆਂ ਰੋਡ ਖਰੜ। ਬਹਾਦਰ ਘੋੜੇ ਨੂੰ ਅੱਠ ਸੌ ਦੀ ਸਪੀਡ ਤੇ ਲਿਆ ਕੇ ਝੁੰਗੀਆਂ ਰੋਡ ਤੇ ਕਸਟਮਰ ਕਰਤਾ ਡ੍ਰੌਪ। ਲੋ ਜੀ, ਸਿਟੀ ਹਾਰਟ ਤੋਂ ਪਿਕਅਪ ਕਰ ਲਈ, ਕਸਟਮਰ ਨੂੰ ਡ੍ਰੌਪ ਕਰਨਾਗਾ ਮੋਹਾਲੀ ਸੱਤ ਫੇਸ। ਲੋ ਜੀ, ਕਸਟਮਰ ਤੋਂ ਲੈ ਲਿਆ ਢਾਈ ਸੌ ਰੁਪਿਆ, ਕਰਤਾ ਡ੍ਰੌਪ। ਬਾਬਿਓ, ਕਦੇ ਕਦੇ ਤਾਂ ਆਨਲਾਈਨ ਹੀ ਪੇਮੈਂਟ ਆਈ ਜਾਂਦੀਆਂ ਨੇ, ਕੈਸ਼ ਅੱਜ ਪਹਿਲੀ ਰਾਈਡ ਲੱਗੀ ਹੈਗੀ ਕੈਸ਼ ਪੇਮੈਂਟ ਦੀ। ਖਰੜ ਜਾ ਰਹੇ ਅਸੀਂ ਡ੍ਰੌਪਿੰਗ ਕਰਨ ਦੇ ਲਈ। ਆ ਰਸਤੇ ਤੇ ਦੇਖੋ ਬਾਬਿਓ, ਖਰੜ ਫਲਾਈਓਵਰ ਦੇ ਨੀਚੇ ਹੈਗਾ, ਚੈੱਕ ਕਰੋ ਕਿੰਨਾ ਵਧੀਆ ਚੱਲ ਰਿਹਾ ਹੈਗਾ ਪ੍ਰੋਗਰਾਮ। ਲਾਸਟ ਰਾਈਡ ਆ ਗਈ, ਡ੍ਰੌਪਿੰਗ ਕਰਕੇ ਤੇ ਚੱਲੀਏ ਘਰ ਨੂੰ। ਅੱਜ ਦਾ ਟਾਰਗੇਟ ਕਰ ਲਿਆ ਕੰਪਲੀਟ। ਬਾਈ ਜੀ, ਜਾਂਦੇ ਜਾਂਦੇ ਲਾਈਕ, ਸਬਸਕ੍ਰਾਈਬ ਤੇ ਫੋਲੋ ਜਰੂਰ ਕਰ ਲਿਆ ਕਰੋ ਚੈਨਲ ਨੂੰ, ਤੁਹਾਡੀ ਮੈਨੂੰ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈਗੀ। ਬਾਕੀ ਮਿਲਦੇ ਹਾਂ ਕੱਲ ਨੂੰ। ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਤੁਹਾਨੂੰ ਸਾਰਿਆਂ ਨੂੰ।